ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੇ ਸਵਾਗਤ ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ। ਬਹੁਤ ਸਾਰੀਆਂ, ਕੀ ਕਹਿੰਦੇ ਹੁੰਦੇ ਆ, ਵੀਡੀਓ ਜਿਹੜੀਆਂ ਮੈਂ ਅਪਲੋਡ ਕਰਦਾ ਆ ਸੂਟਾਂ ਦੀਆਂ, ਤੇ ਬਹੁਤ ਜ਼ਿਆਦਾ ਤੁਸੀਂ ਪਿਆਰ ਵੀ ਦਿੰਦੇ ਜੇ। ਅੱਜ ਸੁਪਰ ਸੰਡੇ ਸੇਲ ਸੀਗੀ। ਹੁਣ ਮੈਂ ਵੀਡੀਓ ਜਿਹੜੀ ਬਣਾਉਣ ਡਿਆ ਇਹ ਰਾਤ ਨੂੰ, ਇਹ ਵੀਡੀਓ 8 ਵਜੇ ਪੋਸਟ ਹੋਣੀ ਆ ਮੰਡੇ ਨੂੰ, ਠੀਕ ਆ ਜੀ। ਹੁਣ ਸੰਡੇ ਚੱਲਣ ਡਿਆ ਇਸ ਟਾਈਮ ਦੇ ਉੱਤੇ, ਸ਼ਾਮਾਂ ਦਾ ਟਾਈਮ ਹੈ, ਰਾਤ ਪੈ ਗਈ ਆ। ਤੇ ਵੀਡੀਓ 'ਚ ਸੂਟ ਦੇਣ ਲੱਗਾ ਤੁਹਾਨੂੰ ਅੱਜ ਸਾਰੇ ਮੈਂ ਕਢਾਈਆਂ ਵਾਲੇ। ਤੇ ਪਹਿਲਾਂ ਮੈਂ ਗੱਲ ਕਰਨ ਲੱਗਾ ਹਾਂ, ਅੱਜ ਦੀ ਵੀਡੀਓ 'ਚ ਦੋ ਵੀਡੀਓ ਪਾਈਆਂ ਸੀ ਆਪਾਂ ਸੁਪਰ ਸੰਡੇ ਸੇਲ ਵਾਲੀਆਂ। ਪਹਿਲਾਂ ਸਵੇਰੇ ਜਿਹੜੀ ਵੀਡੀਓ ਪਾਈ ਸੀ, ਉਹਦਾ ਸਾਰਾ ਸਟਾਕ ਕਲੀਅਰ ਹੋ ਗਿਆ ਹੈਗਾ। ਉਸ ਤੋਂ ਬਾਅਦ ਫਿਰ ਇੱਕ ਮੈਂ 3 ਵਜੇ ਪੋਸਟ ਕੀਤੀ, ਉਹ 'ਚੋਂ ਵੀ ਅੱਧਿਓਂ ਜ਼ਿਆਦਾ ਸਟਾਕ ਜਿਹੜਾ ਖਤਮ ਹੋ ਗਿਆ ਜੇ, ਥੋੜ੍ਹਾ ਜਿਹਾ ਰਹਿ ਗਿਆ ਬਸ। ਤੇ ਅੱਜ ਦੀ ਵੀਡੀਓ 'ਚ ਇਹ ਵਾਲਾ ਸੂਟ ਤੁਸੀਂ ਹਰ ਵਾਰੀ ਵੀਡੀਓ 'ਚ ਵੇਂਹਦੇ ਜੇ ਮੇਰੇ 'ਚ ਲੱਗਾ ਹੋਇਆ ਡੰਮੀ ਦੇ ਉੱਤੇ, ਇਹਦੇ ਨਾਲ ਦੇ ਸੂਟ ਸਾਰੇ ਦੇਣ ਲੱਗਾ ਤੁਹਾਨੂੰ ਕਢਾਈਆਂ ਵਾਲੇ। ਤੇ ਰੇਟ ਚੈੱਕ ਕਰਿਓ, ਵੀਡੀਓ ਦੇ ਵਿੱਚ ਜਾ ਕੇ ਤੁਹਾਨੂੰ ਦਿਖਾਊਂਗਾ ਰੇਟ ਤੇ ਕੁਆਲਿਟੀ। ਆਜੋ ਮਿਲਦੇ ਆਂ ਵੀਡੀਓ 'ਚ। ਤੇ ਲਓ ਜੀ, ਸ਼ਾਨਦਾਰ ਜਿਹਾ ਸੂਟ ਚੈੱਕ ਕਰਿਓ, ਬਹੁਤ ਪਿਆਰੀ ਸ਼ੇਡ ਜੇ, ਸਲੇਟੀ ਕਲਰ ਜਿਹਨੂੰ ਕਹਿੰਦੇ ਆ ਉਹ ਵਾਲਾ। ਤੇ ਇਹਦੇ ਹੈਗਾ ਜੇ ਬਹੁਤ ਸ਼ਾਨਦਾਰ ਡਿਜ਼ਾਈਨ, ਘੇਰੇ ਦੇ ਉੱਤੇ ਵਰਕ, ਐਮਬ੍ਰੋਇਡਰੀ ਬਹੁਤ ਸੋਹਣੀ। ਤੇ ਇਧਰੋਂ ਇਹਦੇ ਆ ਬਣੇ ਜੇ ਸ਼ੋਲਡਰ ਦੇ ਉੱਤੇ ਡਿਜ਼ਾਈਨ ਬਹੁਤ ਪਿਆਰੇ ਪਿਆਰੇ। ਲੈਂਥ ਜਿਹੜੀ ਇਹਦੀ ਜੇ 40 ਤੋਂ ਰੈਡੀ ਹੁੰਦੀ ਜੇ 41। ਦੁਪੱਟਾ ਨਾਲ ਆਉਣਾ ਜੇ ਮਸਲੀਨ ਦਾ, ਮਲਟੀ ਕਲਰ ਦਾ, ਟਾਈ ਐਂਡ ਡਾਈ ਦਾ। ਤੇ ਬਹੁਤ ਸੋਹਣਾ ਸੂਟ ਜੇ, ਬਹੁਤ ਪਿਆਰਾ ਸਟੱਫ ਜੇ। ਰੇਟ ਇਹਦਾ ਹੋਣਾ ਜੇ ਸਿਰਫ ਅੱਜ ਦੀ ਵੀਡੀਓ ਦੇ ਵਿੱਚ ਰੇਟ ਜੇ, ਬਾਅਦ ਵਿੱਚ ਰੇਟ ਨਹੀਂ ਜੇ ਮਿਲਣੇ, 745 ਰੁਪਏ ਸਿਰਫ। ਬੈਕ ਸਾਈਡ ਕਰਿਓ ਇਹਦੀ, ਇਹਦੀ ਬੈਕ ਸਾਈਡ ਤੁਹਾਨੂੰ ਮੈਂ ਦਿਖਾਉਂਦਾ ਸੂਟ ਦੀ, ਚੈੱਕ ਕਰਿਓ। ਇਹ ਆ ਲਓ ਜੀ, ਆ ਇਹਦੇ ਆਉਂਦਾ ਜੇ ਬੈਕ ਸਾਈਡ ਦੇ ਨੈਕ ਦੇ ਲਾਗੇ ਫਲਾਵਰ ਇਹਦੇ, ਠੀਕ ਹੈ ਜੀ। ਤੇ ਆ ਸਾਰੀ ਫਰੰਟ ਇਹਦੀ ਜਿਹੜੀ ਜੇ ਸੋਹਣੀ ਜਿਹੀ ਬਣੀ ਜੇ ਹੈਵੀ। ਰੇਟ ਹੈਗਾ ਜੇ ਸਿਰਫ ਇਹਦਾ 745 ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਵੀ ਤੁਸੀਂ ਬੁੱਕ ਕਰ ਸਕਦੇ ਜੇ 745 ਰੁਪਈਆਂ ਦੇ ਵਿੱਚ। ਪਿਆਰਾ ਜਿਹਾ ਕਲਰ ਚੈੱਕ ਕਰਿਓ, ਇੰਡੀਗੋ ਸ਼ੇਡ, ਬਹੁਤ ਜ਼ਿਆਦਾ ਸੋਹਣਾ ਸੂਟ ਜੇ, ਜਿਹਦੇ ਵਿੱਚ ਘੇਰੇ ਦੇ ਉੱਤੇ ਵਰਕ ਜੇ, ਸਾਰੀ ਫਰੰਟ ਜਿਹੜੀ ਐਮਬ੍ਰੋਇਡਰੀ ਹੋਈ ਆ, ਦੁਪੱਟਾ ਨਾਲ ਮਸਲੀਨ ਦਾ ਜੇ, ਤੇ ਇਹ ਨਾਲ ਇਹਦੇ ਬਾਜੂ ਦੇ ਉੱਤੇ ਆ ਜਾਊਗਾ ਜੇ ਵਰਕ ਸੋਹਣਾ ਜਿਹਾ ਬਣਿਆ, ਤੇ ਇਹਨੂੰ ਤੁਸੀਂ ਆਪਣੀ ਬਾਟਮ ਦੇ ਉੱਤੇ ਵੀ ਲਿਆ ਸਕਦੇ ਜੇ। ਤੇ ਇਹ ਸੋਹਣਾ ਜਿਹਾ ਬਾਹਾਂ ਦਾ ਡਿਜ਼ਾਈਨ ਹੈ ਇਹਦਾ। ਰੇਟ ਇਹਦਾ ਵੀ ਆਊਗਾ ਸੇਮ 745 ਰੁਪਏ, ਸ਼ਿਪਿੰਗ ਫ੍ਰੀ ਹੋਊਗੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਲਓ ਜੀ, ਆ ਵੀ ਕਲਰ ਕਰ ਲਓ ਚੈੱਕ। ਤੇ ਆਹ ਵਾਲੇ ਸੂਟ ਹੋ ਗਏ ਜੇ ਦੁਬਾਰੇ ਰੀਸਟਾਕ ਆਪਣੇ ਕੋਲ। ਤੇ ਇਹਦੇ ਵਿੱਚ ਕਲਰ ਮਿਲਣਗੇ ਤੁਹਾਨੂੰ ਪੰਜ ਛੇ, ਵੱਖਰੇ ਵੱਖਰੇ ਕਲਰ ਆਉਣਗੇ ਜੇ, ਡਿਜ਼ਾਈਨ ਸੇਮ ਆਊਗਾ ਜੇ, ਫੈਬਰਿਕ ਸੇਮ ਆਊਗਾ। ਜਿਹੜੇ ਕਸਟਮਰ ਭੈਣਾਂ ਨੇ ਪਹਿਲਾਂ ਮੰਗਾਏ ਨੇ ਸੂਟ, ਉਹਨਾਂ ਨੂੰ ਪਤਾ ਇਹਦੀ ਕੁਆਲਿਟੀ ਕੀ ਆ ਤੇ ਇਸ ਸੂਟ ਦੇ ਗੁਣ ਕੀ ਆ। ਤੇ ਇਹਦਾ ਜਿਹੜਾ ਘੇਰਾ ਆਉਂਦਾ ਜੇ, ਇਹ ਆਉਂਦਾ ਜੇ 21, ਲੈਂਥ ਆਉਂਦੀ ਜੇ ਇਹਦੀ 42 ਤੱਕ। ਰੇਟ ਆਉਂਦਾ ਜੇ ਇਹਦਾ 745 ਰੁਪਏ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ 'ਚ। ਤੇ ਆਹ ਆ ਗਿਆ ਜੇ ਅੱਗੇ ਫੇਰ ਇੱਕ ਲਾਈਟ ਕਲਰ, ਬਹੁਤ ਪਿਆਰਾ ਜਿਹਾ। ਤੇ ਇਹ ਹੈਗਾ ਜੇ ਆਫ ਵਾਈਟ ਜਿਹਾ ਕਲਰ ਜੇ, ਬਹੁਤ ਜ਼ਿਆਦਾ ਸੋਹਣਾ। ਰੇਟ ਇਹਦਾ ਵੀ ਸੇਮ ਦਊਂਗਾ ਜੇ 745 ਰੁਪਏ। ਤੇ ਅੱਗੇ ਆ ਗਿਆ ਜੇ ਰਾਇਲ ਬਲੂ, ਇਹ ਵੀ ਪਿਆਰੀ ਜਿਹੀ ਸ਼ੇਡ ਚੈੱਕ ਕਰ ਲਿਓ। ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ ਤੁਸੀਂ ਬੁਕਿੰਗ ਕਰ ਸਕਦੇ ਜੇ, ਸ਼ਿਪਿੰਗ ਫ੍ਰੀ ਦੇ ਨਾਲ ਪੂਰੇ ਆਲ ਓਵਰ ਇੰਡੀਆ ਦੇ ਵਿੱਚ।
ਤੇ ਅੱਗੇ ਆ ਗਿਆ ਜੇ ਮਾਊਸ ਕਲਰ, ਸਕਿਨ ਕਲਰ, ਨਹੀਂ, ਸਕਿਨ ਕਲਰ ਹੈ, ਮਾਊਸ ਨਹੀਂ, ਸੌਰੀ। ਤੇ ਇਹ ਵੀ ਤੁਸੀਂ ਬਾਹਾਂ ਦੇ ਉੱਪਰ ਡਿਜ਼ਾਈਨ ਇਹਦਾ ਸੋਹਣਾ ਜਿਹਾ ਲੈ ਸਕਦੇ ਜੇ। ਨਾਲ ਇਹਦੇ ਤੁਸੀਂ ਚਾਹੇ ਤਾਂ ਇਹਦੇ ਪੌਂਚੇ ਬਣਾ ਲਿਓ ਜਾਂ ਇਹਦੀ ਬਾਟਮ ਤੇ ਨਾਲ ਇਹਦੇ ਬਾਹਾਂ ਦਾ ਡਿਜ਼ਾਈਨ ਤੁਸੀਂ ਰੈਡੀ ਕਰ ਸਕਦੇ ਜੇ, ਦੋਵਾਂ ਚੋਂ ਇੱਕ ਜਿਹੜਾ ਮਰਜ਼ੀ। ਦੁਪੱਟਾ ਮਸਲੀਨ ਦਾ ਜੇ, ਰੇਟ ਇਹਦਾ ਵੀ ਹੈਗਾ ਜੇ ਸੇਮ 700 ਤੇ 45 ਰੁਪਏ। ਤੇ ਆਹ ਇਹਦਾ ਲਾਸਟ ਕਲਰ ਜੇ, ਬਸ ਇਹੀ ਕਲਰ ਆਏ ਇਹਦੇ ਵਿੱਚ ਰਿਪੀਟ 'ਚ। ਤੇ ਤੁਸੀਂ ਜਲਦੀ ਜਲਦੀ ਬੁੱਕ ਕਰ ਲਿਓ। ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦਵਾਂਗੇ। ਪੇਮੈਂਟ ਆਨਲਾਈਨ ਐਡਵਾਂਸ ਹੋਊਗੀ ਜੇ, ਕੈਸ਼ ਔਨ ਡਿਲੀਵਰੀ ਜਿਹੜੀ ਜੇ ਨਹੀਂ ਹੈਗੀ। ਰੇਟ ਸੇਮ 745 ਰੁਪਏ। ਤੇ ਆਹ ਵੀ ਸੋਹਣੇ ਜਿਹੇ ਸੂਟ ਚੈੱਕ ਕਰਿਓ, ਆਹ ਵੀ ਬਹੁਤ ਜ਼ਿਆਦਾ ਸੋਹਣੇ ਜਿਹੇ ਮਾਡਲ ਵਾਲੇ ਜੇ ਸਾਰੇ ਸੂਟ ਆ। ਇਹਨਾਂ ਸੂਟਾਂ ਦੇ ਵਿੱਚ ਆਪਣੇ ਕੋਲ ਵਾਈਟ ਸੂਟ ਆਇਆ ਸੀਗਾ ਇੱਕ ਤੇ ਇੱਕ ਬਲੈਕ ਆਇਆ ਸੀ। ਵਾਈਟ ਬਲੈਕ ਤੋਂ ਬਾਅਦ ਹੁਣ ਚਾਰ ਕਲਰ ਆਏ ਸੀ ਇਹਦੇ ਵਿੱਚ ਟੋਟਲ, ਜਿਹਦੇ ਵਿੱਚੋਂ ਤੁਹਾਨੂੰ ਅੱਜ ਦੀ ਵੀਡੀਓ 'ਚ ਮਿਲ ਜਾਣਗੇ ਦੋ ਤਿੰਨ ਕਲਰ। ਜਿਹਦੇ ਨਾਲ ਦੁਪੱਟਾ ਹੈਗਾ ਜੇ ਟਾਈ ਐਂਡ ਡਾਈ the, double colour ਦਾ ਦੁਪੱਟਾ ਮਿਲ ਜੂਗਾ ਜੇ ਸੇਮ ਐਮਬ੍ਰੋਇਡਰੀ ਵਰਕ ਦੇ ਨਾਲ। ਕਲਰ ਹੈਗਾ ਜੇ ਬਲੂ ਇਹਦਾ। ਰੇਟ ਆਉਣਾ ਜੇ ਸੇਮ ਇਹਦਾ ਵੀ 700 ਤੇ 45 ਰੁਪਏ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਲਓ ਜੀ, ਆਹ ਵੀ ਕਰਿਓ ਚੈੱਕ, ਇਹ ਵੀ ਆਪਣੇ ਕੋਲ ਲਾਸਟ ਸੂਟ ਜੇ, ਇਹ ਪਿਛਲੇ ਸਟਾਕ ਦਾ ਬਚਿਆ ਇੱਕੋ ਸੂਟ ਬਸ ਆਪਣੇ ਕੋਲ। ਬਹੁਤ ਪਿਆਰਾ ਸਕਾਈ ਕਲਰ, ਰੇਟ ਸੇਮ ਉਹੀ ਮਿਲ ਜੂਗਾ ਜੇ ਤੁਹਾਨੂੰ ਸਿਰਫ 700 ਤੇ 45 ਰੁਪਈਆਂ ਦੇ ਵਿੱਚ। ਤੇ ਅੱਗੇ ਆ ਗਿਆ ਜੇ ਵਾਈਟ, ਇਹ ਆਫ ਵਾਈਟ ਜਿਹਾ ਜੇ, ਕਰੀਮ ਜਿਹੀ ਸ਼ੇਡ ਜੇ ਥੋੜ੍ਹੀ ਜਿਹੀ। ਰੇਟ ਇਹਦਾ ਵੀ ਸੇਮ ਆਊਗਾ ਜੇ 700 ਤੇ 45 ਰੁਪਈਏ, ਸ਼ਿਪਿੰਗ ਫ੍ਰੀ ਹੋਊਗੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਬਲੈਕ ਐਂਡ ਵਾਈਟ ਦੇ ਨਾਲ ਦੇ ਸੂਟਾਂ ਦਾ ਇੱਕ ਆਹ ਕਲਰ ਆ ਗਿਆ ਜੇ, ਜਿਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਕਲਰ ਤੁਹਾਨੂੰ ਮਿਲਣਗੇ ਚਾਰ, ਪਰ ਇਸ ਟਾਈਮ ਦੇ ਉੱਤੇ ਇਹਦੇ ਵਿੱਚ ਦੋ ਹੀ ਕਲਰ ਜਾਂ ਤਿੰਨ ਹੋਣਗੇ ਅਵੇਲੇਬਲ ਬਸ। ਸ਼ਿਪਿੰਗ ਫ੍ਰੀ ਹੋਊਗੀ ਜੇ ਆਲ ਓਵਰ ਇੰਡੀਆ ਦੇ ਵਿੱਚ। ਅੱਛਾ, ਇੱਕ ਆ ਰਹਿੰਦਾ ਸੀ। ਲਓ ਜੀ, ਇੱਕ ਹੋਰ ਜਾਮਣੀ ਸ਼ੇਡ ਚੈੱਕ ਕਰ ਲਿਓ। ਰੇਟ ਸੇਮ ਉਹੀ 700 ਤੇ 45 ਰੁਪਈਏ। ਤੇ ਆਹ ਚੈੱਕ ਕਰਿਓ ਸੂਟ, ਹੁਣ ਰੇਂਜ ਪਲੱਸ ਦੇ ਸ਼ੁਰੂ ਹੋਣ ਲੱਗੇ ਜੇ। ਤੇ ਇਹ ਤੋਂ ਪਹਿਲਾਂ ਤੁਹਾਨੂੰ ਮੈਂ ਬਲੂ ਸੂਟ ਵਿਖਾ ਦਾਂ ਹੁਣ, ਜਿਹੜਾ ਆਪਾਂ ਪਿੱਛੇ ਛੱਡ ਕੇ ਆਏ ਹਾਂ ਸਟਾਰਟਿੰਗ ਦੇ ਵਿੱਚ, ਜਿਹਦੇ ਵਿੱਚ ਦੁਪੱਟਾ ਆਊਗਾ ਜੇ ਪਿਓਰ ਦਾ, ਤੇ ਦੁਪੱਟੇ ਦੇ ਉੱਤੇ ਤੁਹਾਨੂੰ ਨਾਲ ਮਿਲੂਗਾ ਜੇ ਵਰਕ ਹੋਇਆ ਬੜਾ ਸੋਹਣਾ। ਤੇ ਆਹ ਲਓ ਜੀ, ਆਹ ਸੋਹਣਾ ਜਿਹਾ ਵਰਕ ਦੁਪੱਟੇ ਦੇ ਉੱਤੇ, ਇਧਰੋਂ ਨਾਲ ਹੀ ਇਹਦੇ ਘੇਰੇ ਦੇ ਉੱਤੇ ਵਰਕ ਆ ਜਾਊਗਾ ਜੇ ਆਹ ਵਾਲਾ। ਤੇ ਆਹ ਸੂਟ ਦੀ ਪੂਰੀ ਘੈਂਟ ਲੁੱਕ ਜੇ, ਇੰਚੀ ਟੇਪ ਪਾ ਕੇ ਤੇ ਸੂਟ ਸਾਡਾ ਪੂਰਾ ਰੈਡੀ ਖਲੋਤਾ ਜੇ। ਰੇਟ ਇਹਦਾ ਆਊਗਾ ਜੇ 845 ਰੁਪਈਏ। ਤੇ ਇਹੋ ਸੇਮ ਇਦਾਂ ਹੀ ਆਹ ਵੀ ਸੂਟ ਤੁਹਾਨੂੰ ਮਿਲ ਜਾਣਗੇ ਜੇ। ਆਹ ਤੁਸੀਂ ਵੇਖਣ ਡਏ ਹੋਣੇ ਆ ਇੰਸਟਾਗ੍ਰਾਮ ਦੇ ਉੱਤੇ, YouTube ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਡਿਜ਼ਾਈਨ ਆ। ਤੇ ਇਹ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ 845 ਰੁਪਈਆਂ ਦੇ ਨਾਲ, ਦੁਪੱਟਾ ਮਸਲੀਨ ਦਾ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ।
ਤੇ ਆਹ ਸੂਟ ਜਿਹੜੇ ਸੀਗੇ, ਇਹ ਆਪਣੇ ਸਾਰੇ ਜਿਹੜੇ ਸੀਗੇ 990 ਰੁਪਈਆਂ ਵਾਲੇ ਸੀ, ਜਿਹੜੇ ਤੁਹਾਨੂੰ ਅੱਜ ਆਪਾਂ ਦੇ ਦੇਣ ਲੱਗੇ ਆ। ਸਿੰਗਲ ਸਿੰਗਲ ਸੂਟ ਰਹਿ ਗਿਆ ਆਪਣੇ ਕੋਲ, ਇਹ ਦੁਬਾਰੇ ਸਟਾਕ ਨਹੀਂ ਜੇ ਹੈਗਾ ਤੇ ਨਾ ਹੀ ਰੀਸਟਾਕ ਹੋਣਾ ਜੇ। ਇਹ ਵੀ ਫੈਬਰਿਕ ਆਊਗਾ ਜੇ ਕਾਟਨ ਦਾ, ਬਹੁਤ ਜ਼ਿਆਦਾ ਸੋਹਣਾ ਸਟੱਫ ਜੇ। ਤੇ ਵਰਕ ਤੁਸੀਂ ਚੈੱਕ ਕਰ ਲਿਓ, ਬਹੁਤ ਪਿਆਰਾ ਵਰਕ ਜੇ। ਨਾਲ ਪੈਚ ਲੱਗਾ ਜੇ ਔਰਗੈਂਜਾ ਦਾ, ਮਸਲੀਨ ਦਾ ਦੁਪੱਟਾ ਜੇ, ਦੁਪੱਟੇ ਤੇ ਵੀ ਐਮਬ੍ਰੋਇਡਰੀ ਕੱਟ ਵਰਕ ਹੋਇਆ ਜੇ ਬੜਾ ਸੋਹਣਾ। ਇਹਦਾ ਵੀ ਰੇਟ ਸੇਮ ਆਊਗਾ ਜੇ 845 ਰੁਪਏ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ 'ਚ। ਤੇ ਆਹ ਸੂਟ ਜਿਹੜੇ ਨੇ, ਇਹ ਤੁਹਾਨੂੰ ਮਿਲਣਗੇ ਜੇ ਸ਼ਿਮਰ ਦੇ, ਓ ਸੌਰੀ, ਚਾਕਲੇਟ ਦੇ ਉੱਤੇ। ਤੁਸੀਂ ਫੈਬਰਿਕ ਵੇਖ ਸਕਦੇ ਜੇ, ਬਹੁਤ ਪਿਆਰਾ ਫੈਬਰਿਕ ਜੇ। ਤੇ ਇੱਕ ਚੀਜ਼ ਮੈਂ ਦੱਸ ਦਵਾਂ, ਇਹ ਹੁਣ ਇਹਨਾਂ ਦਿਨਾਂ ਦੇ ਵਿੱਚ ਇਹ ਸੂਟ ਨਹੀਂ ਜੇ ਵੀਅਰ ਹੋਣੇ, ਇਹ ਆਉਣ ਵਾਲੇ ਦਿਨਾਂ 'ਚ ਤੁਸੀਂ ਪਾ ਸਕਦੇ ਜੇ, ਜਦੋਂ ਥੋੜ੍ਹਾ ਜਿਹਾ ਮੌਸਮ ਠੰਡਾ ਆਊਗਾ। ਕਿਉਂਕਿ ਮੇਰੀ ਆਦਤ ਹੈ, ਮੈਂ ਤੁਹਾਨੂੰ ਗਲਤ ਗਾਈਡ ਨਹੀਂ ਕਰਦਾ, ਨਾ ਗਲਤ ਚੀਜ਼ ਦੱਸ ਕੇ ਦਊਂਗਾ। ਜਿਹੜੀ ਚੀਜ਼ ਹੈਗੀ ਆ ਉਹੀ ਦੱਸੂੰਗਾ, ਉਹੀ ਦੇਊਂਗਾ। ਦੁਪੱਟੇ ਮਸਲੀਨ ਦੇ ਜੇ ਨਾਲ ਇਹਦੇ, ਤੇ ਇਹਦੇ ਵਿੱਚ ਵਰਕ ਬਹੁਤ ਸੋਹਣਾ ਜੇ, ਜਿਹਦੇ ਵਿੱਚ ਤੁਹਾਨੂੰ ਬਾਹਾਂ ਦੇ ਉੱਪਰ ਵੀ ਇਹਦੇ ਮਿਲ ਜੂਗਾ। ਆਹ ਜਿਹੜਾ, ਆਹ ਤੁਸੀਂ ਵਰਕ ਵੇਖ ਸਕਦੇ ਜੇ ਸੋਹਣਾ ਜਿਹਾ ਇਹਦਾ। ਆਹ ਸਾਈਡ ਸਿੱਧੀ ਸੱਚ, ਆਪਾਂ ਉਲਟਾ ਖੋਲ੍ਹੀ ਜਾਂਦੇ ਹਾਂ। ਆਹ ਲਓ ਜੀ, ਆਹ ਸਫਾਈ ਵੇਖੋ ਵਰਕ ਦੀ ਕਿੰਨੀ ਸੋਹਣੀ ਆ। ਤੇ ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸਿਰਫ ਤੇ ਸਿਰਫ 845 ਰੁਪਈਆਂ ਦੇ ਵਿੱਚ। ਇਦਾਂ ਦੇ ਹੋਰ ਸੂਟ ਤੁਹਾਨੂੰ ਦਵਾਂਗੇ ਆਉਣ ਵਾਲੇ ਟਾਈਮ ਦੇ ਵਿੱਚ। ਫੈਬਰਿਕ ਆਉਣਾ ਜੇ ਇਹਦਾ, ਇਹ ਕਿਹੜਾ ਸੀ, ਚਾਕਲੇਟ ਦਾ। ਇਹਦੇ ਵਿੱਚ ਦੋ ਕਲਰ ਮਿਲਣਗੇ ਤੁਹਾਨੂੰ। ਇਹ ਆ ਗਿਆ ਬਦਾਮੀ ਕਲਰ ਤੇ ਅੱਗੇ ਆ ਗਿਆ ਵਾਈਟ ਕਲਰ। ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ। ਸ਼ਿਪਿੰਗ ਫ੍ਰੀ ਹੋਊਗੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਇਹਦੇ 'ਚ ਵੀ ਸੇਮ ਵਰਕ ਆਊਗਾ ਜੇ ਉਦਾਂ ਹੀ। ਆ ਲਓ ਜੀ, ਸਾਰਾ ਵੇਖ ਸਕਦੇ ਜੇ ਤੁਸੀਂ ਘੇਰੇ ਦੇ ਉੱਤੇ ਤੇ ਨਾਲ ਇਹਦੇ ਬਾਟਮ ਜਾਂ ਬਾਹਾਂ ਕੁਝ ਵੀ ਤੁਸੀਂ ਬਣਾ ਸਕਦੇ ਜੇ। ਤੇ ਇੱਕ ਆ ਵੀ ਸੋਹਣਾ ਜਿਹਾ ਡਿਜ਼ਾਈਨ ਜਿਹੜਾ ਆ ਗਿਆ ਜੇ ਆਪਣੇ ਕੋਲ, ਬਹੁਤ ਪਿਆਰਾ। ਇਹ ਵੀ ਆਪਾਂ ਬਹੁਤ ਜ਼ਿਆਦਾ ਡਿਜ਼ਾਈਨ ਜਿਹੜਾ ਜੇ ਆਪਾਂ ਸੇਲ ਕਰ ਹਟੇ ਆ। ਇਹ ਬਹੁਤ ਜ਼ਿਆਦਾ ਸੂਟ ਜਿਹੜੇ ਵਿਕੇ ਸੀਗੇ ਸਾਡੇ ਫੋਟੋਆਂ ਦੇ ਉੱਪਰ ਹੀ, ਵੀਡੀਓ 'ਚ ਬਹੁਤ ਘੱਟ ਮੌਕਾ ਮਿਲਿਆ ਸੂਟ ਪਾਉਣ ਦਾ। ਤੇ ਇਹਦੇ ਵੇਖ ਸਕਦੇ ਹੋ ਤੁਸੀਂ, ਘੇਰੇ ਦੇ ਉੱਤੇ ਵਰਕ ਬਹੁਤ ਸੋਹਣਾ ਜੇ, ਚਾਕਾਂ ਤੇ ਵਰਕ ਆ, ਨਾਲ ਦੁਪੱਟਾ ਮਸਲੀਨ ਦਾ, ਤੇ ਇਹਦੀਆਂ ਬਾਹਾਂ ਦੇ ਉੱਪਰ ਵੀ ਵਰਕ ਤੁਹਾਨੂੰ ਜਿਹੜਾ ਜੇ ਉਹ ਮਿਲ ਜੂਗਾ ਬਣਿਆ, ਚਾਹੇ ਇਹਦੀ ਤੁਸੀਂ ਬਾਟਮ ਬਣਾ ਲਿਓ। ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਜੇ 845 ਰੁਪਈਆਂ ਦੇ ਵਿੱਚ। ਤੇ ਆਹ ਵੀਡੀਓ ਦਾ ਲਾਸਟ ਸੂਟ ਜੇ ਬਲੈਕ, ਜੈਡ ਬਲੈਕ ਕਲਰ ਮਿਲੂਗਾ ਜੇ, ਦੁਪੱਟਾ ਮਸਲੀਨ ਦਾ, ਪੈਚ ਔਰਗੈਂਜਾ ਦਾ ਲੱਗਾ, ਐਮਬ੍ਰੋਇਡਰੀ ਵਰਕ ਸਭ ਤੋਂ ਟੌਪ ਦਾ ਤੇ ਕੁਆਲਿਟੀ ਬਹੁਤ ਸੋਹਣੀ ਕਾਟਨ ਦੀ, ਜਿਹਦੇ ਵਿੱਚ ਤੁਹਾਨੂੰ ਰੇਟ ਮਿਲਣਾ ਜੇ ਸਿਰਫ ਇਹਦਾ 845 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਲਓ ਜੀ, ਸੋਹਣੇ ਸੋਹਣੇ ਸੂਟ ਆਪਾਂ ਤੁਹਾਨੂੰ ਦੇ ਦਿੱਤੇ ਆ, ਵੀਡੀਓ ਪੋਸਟ ਕਰਤੀ ਆ, ਜਲਦੀ ਜਲਦੀ ਬੁੱਕ ਕਰ ਲਿਓ। ਪੇਮੈਂਟ ਆਨਲਾਈਨ ਐਡਵਾਂਸ ਜੇ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਜਿਹੜੀ ਹੈਗੀ ਆ ਉਹ 20 ਕਿਲੋਮੀਟਰ ਦੇ ਏਰੀਏ ਦੇ ਅੰਦਰ ਚ ਆ, ਲੋਕਲ ਅੰਮ੍ਰਿਤਸਰ ਦੇ ਵਿੱਚ। ਮੈਨੂੰ ਬਹੁਤ ਸਾਰੇ ਮੈਸੇਜ ਆਉਣ ਡੇ ਕੈਸ਼ ਔਨ ਡਿਲੀਵਰੀ ਦੇ, ਜਿਹੜੇ ਵਿੱਚ ਕਸਟਮਰ ਕੋਈ ਤਰਨਤਾਰਨ ਤੋਂ ਮੈਸੇਜ ਆਉਂਦਾ ਆ, ਕੋਈ ਮੈਨੂੰ ਸੰਗਰੂਰ ਤੋਂ ਆਉਂਦਾ ਆ, ਕੋਈ ਮਤਲਬ ਯਾਨੀ ਕਿ ਵੱਖਰੇ ਵੱਖਰੇ ਸ਼ਹਿਰਾਂ ਤੋਂ, ਯਾਨੀ ਕਿ ਮੇਰੀ ਰੇਂਜ ਚੋਂ ਬਾਹਰ। ਤੇ ਇਸ ਕਰਕੇ ਮੈਂ ਉੱਥੇ ਕੈਸ਼ ਔਨ ਡਿਲੀਵਰੀ ਨਹੀਂ ਜੇ ਕਰ ਸਕਦਾ। ਸਿਰਫ 20 ਕਿਲੋਮੀਟਰ ਦੇ ਏਰੀਏ 'ਚ ਕੈਸ਼ ਔਨ ਡਿਲੀਵਰੀ ਕਰਾਂਗੇ, ਜਿਹਦੇ ਵਿੱਚ ਐਕਸਟਰਾ ਚਾਰਜ ਲੱਗਣਗੇ ਤੁਹਾਨੂੰ।
ਪੇ ਐਕਸਟਰਾ ਕਰਨਾ ਪਊਗਾ ਜੀ ਉਹਨਾਂ ਦਾ। ਤੇ ਬਾਕੀ ਇਹ ਸੂਟ ਆਪਾਂ ਤੁਹਾਨੂੰ ਦੇ ਦਿੱਤੇ ਆ ਕਾਟਨ ਦੇ ਵਿੱਚ, ਤੁਸੀਂ ਜਲਦੀ ਜਲਦੀ ਬੁੱਕ ਕਰਿਓ, ਸਕਰੀਨਸ਼ਾਟ ਭੇਜੋ WhatsApp ਤੇ, ਤੇ ਆਪਣਾ ਫੇਵਰਟ ਸੂਟ ਜਿਹੜਾ ਬੁੱਕ ਕਰੋ। Payment online advance, cash on delivery ਜਿਹੜੀ ਜੇ ਨਹੀਂ ਹੈਗੀ, ਸਿਰਫ 20 ਕਿਲੋਮੀਟਰ ਦੇ ਏਰੀਏ ਦੇ ਅੰਦਰ ਅੰਦਰ ਹੈਗੀ ਜੇ। ਫਿਰ ਮਿਲਾਂਗੇ ਨਵੇਂ ਸੂਟਾਂ ਦੇ ਨਾਲ ਤੇ ਨਵੇਂ ਸਟਾਕ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।